ਸਤਿ ਸ਼੍ਰੀ ਅਕਾਲ, ਮੈਂ ਹਾਂ ਨੀਰਜ ਬਾਲੀ, ਤੁਸੀਂ ਵੇਖ ਰਹੇ ਹੋ Punjab Power Play. ਮੋਗਾ ਦੇ ਸਾਬਕਾ ਮੇਯਰ ਬਲਜੀਤ ਸਿੰਘ ਚਾਨੀ, ਜੋ ਕਦੇ ਆਮ ਆਦਮੀ ਪਾਰਟੀ ਦੇ ਪੋਸਟਰ ਬੁਆਏ ਮੰਨੇ ਜਾਂਦੇ ਸਨ, ਹੁਣ ਪਾਰਟੀ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤੇ ਗਏ ਨੇ। 2022 ਦੀਆਂ ਚੋਣਾਂ ਵਿੱਚ ਬੜੀ ਜਿੱਤ ਤੋਂ ਬਾਅਦ ਮੋਗਾ ਵਿੱਚ ਪਹਿਲੀ ਵਾਰ ਆਮ ਆਦਮੀ ਪਾਰਟੀ ਵੱਲੋਂ ਮੇਯਰ ਚੁਣੇ ਜਾਣ ਵਾਲੇ ਚਾਨੀ ਨੂੰ ਸਮਾਜ ਸੇਵੀ ਚਿਹਰਾ ਦੱਸ ਕੇ ਉੱਪਰ ਲਿਆਂਦਾ ਗਿਆ ਸੀ। ਹਾਲਾਂਕਿ ਉਹਨਾਂ ਨੂੰ ਹਟਾਉਣ ਦੇ ਕਾਰਣ ਬਾਰੇ ਸਰਕਾਰ ਜਾਂ ਚਾਨੀ ਦੇ ਵੱਲੋਂ ਕੋਈ ਸਪਸ਼ਟ ਬਿਆਨ ਨਿਕਲ ਕੇ ਸਾਹਮਣੇ ਨਹੀਂ ਆਇਆ, ਪਰ ਸਰਕਾਰੀ ਸਰੋਤ ਯਾਨੀ ਕਿ ਸੂਤਰ ਉਹਨਾਂ ਤੇ ਇੱਕ ਮਹਿਲਾ ਨਸ਼ਾ ਤਸਕਰ ਦੀ ਮਦਦ ਕਰਨ ਦੇ ਗੰਭੀਰ ਦੋਸ਼ ਜ਼ਰੂਰ ਦਰਸਾ ਰਹੇ ਨੇ। ਦੋਸ਼ ਸਾਹਮਣੇ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਚਾਨੀ ਤੋਂ ਤੁਰੰਤ ਅਸਤੀਫਾ ਮੰਗਿਆ, ਜਿਸ ਨੂੰ ਮੋਗਾ ਨਗਰ ਨਿਗਮ ਕਮਿਸ਼ਨਰ ਨੇ ਤੁਰੰਤ ਮਨਜ਼ੂਰ ਵੀ ਕਰ ਲਿਆ। ਇਸ ਤੋਂ ਬਾਅਦ ਪਾਰਟੀ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਵੀ ਵਿਖਾ ਦਿੱਤਾ, ਤੋਰ ਦਿੱਤਾ। ਮੋਗਾ ਨਿਗਮ ਚੋਣਾਂ ਵਿੱਚ ਹੁਣ 3 ਮਹੀਨੇ ਬਾਕੀ ਨੇ ਤੇ ਨਵੇਂ ਮੇਯਰ ਦੀ ਖੋਜ ਸ਼ੁਰੂ ਹੋ ਚੁੱਕੀ ਹੈ। 25 ਸਾਲ ਤੋਂ ਸਮਾਜੀ ਸੇਵਾ ਦੇ ਨਾਲ ਜੁੜੇ ਚਾਨੀ ਨੇ 2021 ਵਿੱਚ ਪਹਿਲੀ ਵਾਰ ਪਾਰਸ਼ਦ ਦੀ ਚੋਣ ਲੜੀ ਸੀ। ਭਾਵੇਂ ਆਪ ਦੇ ਮੋਗਾ ਨਿਗਮ ਵਿੱਚ ਸਿਰਫ 4 ਪਾਰਸ਼ਦ ਸਨ, ਪਰ 2022 ਦੇ ਵਿੱਚ ਸਰਕਾਰ ਬਦਲਣ ਤੋਂ ਬਾਅਦ ਕਈ ਕਾਂਗਰਸੀ ਤੇ ਅਕਾਲੀ ਪਾਰਸ਼ਦਾਂ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਦਿੱਤਾ, ਜਿਸ ਦੇ ਨਾਲ 50 ਦੇ ਵਿੱਚੋਂ 41 ਵੋਟਾਂ ਨਾਲ ਚਾਨੀ ਮੇਅਰ ਵੀ ਬਣੇ। ਵਿਵਾਦਿਤ ਮਾਮਲੇ ਦੇ ਵਿੱਚ ਇੱਕ ਮਹਿਲਾ ਤੇ 450 ਗ੍ਰਾਮ ਅਫੀਮ ਕੋਰੀਅਰ ਰਾਹੀਂ ਕੈਨੇਡਾ ਭੇਜਣ ਦੇ ਦੋਸ਼ ਲੱਗੇ। ਕੋਰੀਅਰ ਕਰਮਚਾਰੀ ਨੇ ਪੈਕਟ ਵਿੱਚੋਂ ਨਸ਼ਾ ਬਰਾਮਦ ਹੋਣ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਪੁਲਿਸ ਸਰੋਤਾਂ ਦਾ ਦਾਅਵਾ ਹੈ ਕਿ ਮਹਿਲਾ ਨੇ ਚਾਨੀ ਤੋਂ ਬਚਾਅ ਦੇ ਲਈ ਮਦਦ ਮੰਗੀ।